ਨਹੀਂ ਪੂਰਾ ਨਹੀਂ ਹੋਣਾ।
ਸਹੀ ਗੱਲ ਆ ਬਾਈ।
ਉੱਪਰ ਨੂੰ ਕਿੰਨੀ ਹਾਈਟ ਹੈ?
ਪੁਰਾਣੀਆਂ ਚੀਜ਼ਾਂ ਬਾਈ, ਟਰੈਕਟਰ ਪੇਂਟ ਹੋਇਆ ਵਾ ਤਿਆਰ।
ਪਿੱਛੇ ਦੇ ਵੀ ਭਾਰੀ ਇੰਨੀ ਹੈ।
ਪਿੱਛੇ ਦੇ ਕਰੋ ਚੈੱਕ। ਕੁਆੜ ਦੇ ਮੁੱਲ ਮਾ ਚੱਕੇ ਹੋਏ ਆ, ਪਰ ਵੇਚਦੇ ਆਪਣੀ ਮਰਜ਼ੀ ਨਾਲ ਨੇ। ਸੀਟ ਨਾਲ ਦੀ ਆ ਟਰੈਕਟਰ ਦੀ, ਸਕਾਟ ਦੀ ਕਰੋ। ਤੇ ਲੋ ਮਿੱਤਰੋ, ਪਹੁੰਚ ਗਏ ਪਟਿਆਲਾ tractormarket ਦੇ ਵਿੱਚ। ਭਾਂਤ ਭਾਂਤ ਦੇ ਟਰੈਕਟਰ ਬਾਈ, ਹਰੇਕ ਟਰੈਕਟਰ ਦਾ ਸਪੇਅਰ ਪਾਰਟ, ਮਗਰਾੜ, ਬੰਪਰ, ਸ਼ੋਆਂ, ਸਾਰਾ ਸਮਾਨ ਆ ਬਾਈ ਉਰੇ। ਜਿਹੜੇ ਮਰਜ਼ੀ ਟਰੈਕਟਰ ਦਾ ਸਮਾਨ ਲੈ ਲਓ। ਲੋ ਜੀ, ਪਾਣੀ ਦਾ ਬਾਈ ਬਹੁਤ ਬੁਰਾ ਹਾਲ ਹੈ, ਲੰਘਣ ਨੂੰ ਕਿਤੇ ਥਾਂ ਵੀ ਨਹੀਂ ਹੈਗਾ। ਦੇਖੋ ਟਰੈਕਟਰ ਆ ਪੁਰਾਣੇ ਮੈਸੀ ਮੂਸੀ ਜੇ ਕਹਿੰਦੇ ਮਿਲਦੇ ਨਹੀਂ, ਸਭ ਖੜੇ ਆ ਬਾਈ ਉਰੇ, ਜੋ ਮਰਜ਼ੀ ਲੈ ਲਓ। ਸਾਰਾ ਦੁਨੀਆ ਭਰ ਦਾ ਸਕ੍ਰੈਪ ਪਿਆ ਉਰੇ। ਲੋ ਜੀ, ਫਾਰਮ ਟਰੈਕ ਸੱਠ ਸੱਠ ਕਹਿੰਦੇ ਜੀ ਸਕਾਟ ਨਹੀਂ ਮਿਲਦਾ ਸਤਾਈ ਦਾ, ਖੜਾ ਸਕਾਟ। ਲੋ ਜੀ, ਕਰੋ ਚੈੱਕ। ਕਿੰਨਾ ਨੰਬਰ ਦੁਕਾਨ ਹੈ? ਇੱਕ ਸੌ ਛਿਆਸੀ। ਇਹਨਾਂ ਕੋਲ ਖੜਾ ਬਾਈ ਸਕਾਟ ਹੈ। ਰਮੀ, ਇਹਨਾਂ ਨੂੰ ਬਾਈ ਕਹਿ ਦਿੰਦੇ ਵੀ ਆਹ ਟਰੈਕਟਰ ਮਿਲਦਾ ਹੀ ਨਹੀਂ ਜੀ, ਉਰੇ ਸਾਰੇ ਟਰੈਕਟਰ ਖੜੇ ਆ।
ਹਾਂ, ਖੜੇ ਆ ਦੇ ਸਾਰੇ, ਜਿੰਨਾ ਮਰਜ਼ੀ ਜਿਹੜੇ ਮਰਜ਼ੀ ਟਰੈਕਟਰ ਲੈ ਲਾ ਉਰੇ।
ਹਾਂ, ਇਹਨਾਂ ਨੇ ਬਾਈ ਕੁਆੜ ਦੇ ਮੁੱਲ ਮਾ ਚੱਕੇ ਹੋਏ ਆ, ਪਰ ਵੇਚਦੇ ਆਪਣੀ ਮਰਜ਼ੀ ਨਾਲ ਨੇ। ਸੀਟ ਨਾਲ ਦੀ ਆ ਟਰੈਕਟਰ ਦੀ, ਸਕਾਟ ਦੀ। ਕਰੋ ਚੈੱਕ।
ਪੁਰਾਣਾ ਹੀ ਆ ਸਾਰੇ ਹੀ ਉਹ ਵੀ
ਹੂੰ, ਦੇਖਦਾ ਰਮੀ, ਸੀਟ ਜੰਪ ਦਿੰਦੀ ਹੈ, ਸੀਟ ਜੰਪ ਦਿੰਦੀ ਆ ਬਾਈ, ਸਹੀ ਗੱਲ ਆ।
ਨਾਲ ਦੀ ਚੀਜ਼ ਆ। ਹਾਂ, ਪੈਨਸ਼ਨ ਵਾਲੀ ਹੈ, ਪੱਤੀ ਨਾਲ ਜੋੜੀ ਹੋਈ ਹੈ। ਵੀਰੇ, ਤਲਵਾਰ ਦੀ ਦੁਕਾਨ ਕਿੱਥੇ ਹੈ? ਕਿਹੜੀ ਤਲਵਾਰ ਦੀ? ਪਤਾ ਨਹੀਂ ਲੱਗਿਆ ਆਪਣਾ।
ਵੀਰੇ ਅਸੀਂ ਵੀ ਰੋਪੜ ਦੇ ਆਏ ਹੋਏ ਆ।
ਰੋਪੜ ਦੀ ਆ।
ਲੋ ਜੀ, ਹੈ ਹੈ ਓਰੀਜਨਲ ਹੈ ਬਾਈ ਟਰੈਕਟਰ ਸਾਰਾ ਹੀ। ਜਾਲੀ ਗਲ ਗਈ ਮੁਰਲੇ ਵਾਲੀ।
ਖੇਤਾਂ ਦਾ ਰਾਜਾ ਸਟicker ਲਾਏ ਹੋਏ, ਖੇਤਾਂ ਦਾ ਰਾਜਾ।
ਬਾਕੀ ਇੰਜਣ ਉਂਜਣ ਸਾਰਾ ਨਾਲ ਦਾ ਬਾਈ ਟਰੈਕਟਰ, ਜਾਣੀ ਕਿ ਓਰੀਜਨਲ ਆ, ਕੋਈ ਚੀਜ਼ ਬਦਲੀ ਨਹੀਂ, ਰੰਗ ਵੀ ਨਾਲ ਦਾ ਹੀ ਆ ਬਾਈ ਓਰੀਜਨਲ ਟਰੈਕਟਰ ਦਾ।
ਹੁਣ ਦੇਖਣ ਲੱਗਦਾ ਮੈਂ ਟਾਇਰ ਵੀ ਨਾਲ ਦੇ ਲੱਗਦੇ ਆ।
ਹੂੰ, ਆਹ ਦੇਖੋ ਬਾਈ, ਲਿਖਿਆ ਹੋਇਆ ਸਾਰਾ ਕੁਝ ਲਿਖਿਆ ਹੋਇਆ ਇਹਦੇ ਤੇ, A to Z sorry detail ਦਿੱਤੀ ਹੋਈ ਆ। ਹੋਰ ਅੰਮੀ ਭਾਈ, ਪਹਿਲੀ ਵਾਰ ਆਇਆ ਮਾਰਕੀਟ 'ਚ?
ਵਧੀਆ ਬਸ ਭਰਾਵਾ, ਪਹਿਲੀ ਵਾਰੀ ਆਇਆ।
ਪਹਿਲੀ ਵਾਰ ਆਇਆ ਬਾਈ ਭਾਈ ਮੇਰਾ। ਯਾਰ ਆਹ ਕਿਹੜਾ ਟਰੈਕਟਰ ਹੈ ਵੀਰੇ? ਅੱਠ ਸੌ ਪਚਵੰਜਾ
ਕਿਹੜਾ ਇਹ? ਮੈਸੀ ਨਹੀਂ, ਇਹ ਸਵਰਾਜ ਹੈ।
ਬਾਈ। ਆਹ ਦੇਖੋ,
ਇਹ ਸਟicker ਲੱਗਿਆ ਹੋਇਆ ਵੈਸੇ।
ਪਤਾ ਨਹੀਂ ਯਾਰ ਕਿਹੜਾ ਟਰੈਕਟਰ ਲੱਗਦਾ ਤਾਂ ਯਾਰ। ਮੈਸੀ ਹੈ ਬਾਈ ਇਹ?
ਮੈਸੀ ਹੈ ਨਾ? ਕਿੰਨਾ?
ਇਹ ਮੈਸੀ ਆ?
ਹਾਂ, ਮੈਸੀ ਅੱਠ ਸੌ ਪਚਵੰਜਾ ਮੈਸੀ,
ਮੈਸੀ ਵੀ ਅੱਠ ਸੌ ਪਚਵੰਜਾ ਬਾਈ ਆਏ, ਅੱਠ ਸੌ ਪਚਵੰਜਾ ਮੈਸੀ।
ਸਟicker ਲੱਗੇ ਹੋਏ ਆ ਵੈਸੇ।
ਇਹਦਾ ਸਟicker ਲੱਗਿਆ ਵਾ ਸਵਰਾਜ ਵਾਲਾ ਬਾਈ। ਹੁਣ ਪਤਾ ਨਹੀਂ ਕਿਆ ਹੈਗਾ, ਤਾਂ ਮੈਸੀ ਹੋ ਬਾਈ।
ਇੰਜਣ ਸਵਰਾਜ ਦਾ, ਇੰਜਣ ਸਵਰਾਜ ਦਾ, ਲੁੱਕ ਸਾਰੀ ਇਹ ਮੈਸੀ ਦੀ ਹੈ।
ਅੱਛਾ, ਕਿਆ ਕਹਿ ਦਈਏ ਬਾਈ। ਤਿੰਨ ਸੌ ਬਾਰਾਂ ਖੜਾ ਇੱਛਰ, ਕਰੋ ਜੀ ਚੈੱਕ।
ਆਈਸ਼ਰ ਚੱਕੋ, ਜਿਹੜਾ ਮਰਜੀ ਪੁਰਾਣੇ ਦੇ ਪੁਰਾਣਾ ਲੈ ਲਓ, ਨਵੇਂ ਦੇ ਨਵਾਂ ਟਰੈਕਟਰ ਲੈ ਲਓ।
ਦੁਨੀਆ ਭਰ ਦੀਆਂ ਵੈਰਾਈਟੀਆਂ ਬਾਈ। ਆਹ ਸਟੈਂਡਰਡ ਖੁੱਲਿਆ ਹੋਇਆ ਬਾਈ, ਸਪੈਸ਼ਲ ਕਲਟੀਵੇਸ਼ਨ ਗੇਅਰ ਵਾਲਾ। ਟਾਇਰ ਪੁਰਾਣੇ, ਰਿਮ, ਹਰੇਕ ਚੀਜ਼ ਹੈ ਬਾਈ ਜੀ, ਉਹ ਮਰਜ਼ੀ ਲਓ। ਮੈਸੀ ਫਰਗੂਸਨ ਦੋ ਸੌ ਇਕਤਾਲੀ ਪੁਰਾਣੇ ਮਾਡਲ ਆ ਬਾਈ, ਮਹਾਂ ਸ਼ਕਤੀ ਆ। ਬੜੇ ਖੜੇ ਆ ਬਾਈ ਫੋਰ ਵੀਲ, ਕਰੋ ਚੈੱਕ। ਕੁਆੜ ਦੇ ਰੇਟ 'ਚ ਆ ਬਾਈ ਟਰੈਕਟਰ ਸਾਰੇ ਹੀ ਇਹ, ਪਰ ਇਹ ਬਾਈ ਆਪਣੇ ਹਿਸਾਬ ਨਾਲ ਦਿੰਦੇ ਲੰਦੇ ਤਾਂ ਇਹ ਕੁਆੜ ਦੇ ਮੁੱਲ 'ਚ। ਸੋਲਿਸ ਖੜਾ ਬਾਈ ਫੋਰ ਵੀਲ 'ਚ, ਕਰੋ ਜੀ, ਜੇ ਕਿਸੇ ਨੇ ਲੈਣਾ ਬਾਈ ਸੋਲਿਸ। ਠੀਕ ਹੈ ਜੀ, ਇੱਧਰ ਖੜੇ ਆ ਸੋਲਿਸ ਦੋ ਤਿੰਨ, ਸਾਰੇ ਫੋਰ ਵੀਲ ਡਰਾਈਵ ਦੇ ਵਿੱਚ ਆ ਬਾਈ ਟਰੈਕਟਰ ਇਹ। ਠੀਕ ਹੈ ਜੀ, ਮਤਲਬ ਕਿ ਜਿਹੜਾ ਸਮਾਨ ਤੁਹਾਨੂੰ ਕਿਤੋਂ ਨਹੀਂ ਮਿਲਿਆ, ਨਵਾਂ ਨਹੀਂ ਆ ਰਿਹਾ ਕੰਪਨੀ ਤੇ, ਤਾਂ ਇੱਕ ਵਾਰ ਗੇੜਾ ਪਟਿਆਲੇ ਜ਼ਰੂਰ ਮਾਰਿਓ ਬਾਈ। ਸੰਤਾਲੀ ਦਸ ਖੜਾ ਪਟਿਆਲੇ, ਜਾਣੀ ਕਿ ਤੁਹਾਡਾ ਮਸਲਾ ਹੱਲ ਹੋ ਜਾਊਗਾ ਸੌ ਚੋਂ ਨੱਬੇ ਪਰਸੈਂਟ ਹਰੇਕ ਚੀਜ਼ ਦਾ। ਠੀਕ ਹੈ ਜੀ, ਬਾਕੀ ਤੁਹਾਡੀ ਕਿਸਮਤ ਹੈ ਬਾਈ। ਬਾਈ ਆ ਗਿਆ, ਚੱਲੀਏ ਵੀਰੇ?
ਚੱਲੀਏ।
ਚਲੋ।
ਹਾਂ ਖਾਊ ਲੱਭੇ ਰੱਖ।
ਆ ਬਾਈ ਜਨਰੇਟਰ ਵਾਲਾ ਸੈਕਸ਼ਨ ਆ ਗਿਆ, ਜਨਰੇਟਰ ਜਿਹੜੇ ਮਰਜ਼ੀ ਨਵੇਂ ਪੁਰਾਣੇ ਸਾਰਾ ਮਾਲ ਪਿਆ। ਇੱਧਰ ਨੂੰ ਚੱਲ, ਇੱਧਰ ਨੂੰ।
ਕਿੱਧਰ ਨੂੰ ਜਾਣਾ?
ਉਰੇ ਆ ਕੇ ਬਾਈ ਗੜਾਸਾ ਘੁੰਮਦਾ, ਹਰੇਕ ਚੀਜ਼ ਤੇ ਗੜਾਸਾ ਘੁੰਮਦਾ ਵਾ ਹਰੇਕ।
ਥੋੜੀ ਰੋਡ ਹੀ ਬਹੁਤ ਖਰਾਬ ਆ ਯਾਰ। ਆ ਚੜ ਜੂ ਰੋਡ ਹਨੀ।
ਕਰੋ ਚੈੱਕ ਇੰਜਣ। ਲੋ ਜੀ ਬਾਈ, ਇੱਕ ਹੋਰ ਆਈਟਮ ਖੜੀ ਹੈ ਨਵੀਂ। ਕਿਹੜਾ ਬਾਈ ਇਹ? ਬੇਲਾਰੂਸ ਹੈ।
ਹੂੰ, ਆਵੇ ਭਾਈ
ਆ ਦੇਖੋ ਬਾਈ ਟਾਇਰ ਦੇ ਰਮੀ ਪਿਛਲੇ ਕਿੱਡੇ ਕਿੱਡੇ, ਪੰਦਰਾਂ ਪੰਜ ਅਠੱਤੀ ਦੇ ਟਾਇਰ ਆ।
ਬੜੇ ਬੜੇ ਟਾਇਰ ਆ। ਪੰਦਰਾਂ ਪੰਜ ਅਠੱਤੀ।
ਛਤਰੀ ਦੇ ਬਾਈ ਦੂਈ ਲਾਈ ਹੋਈ ਨਵੀਂ, ਇੱਕ ਤੇ ਕੈਟਵਾ ਬਾਈ ਉਰੇ ਸਾਰੀਆਂ A to Z pump ਦੇ। ਮੋਟਰਸਾਈਕਲ ਆ ਕਰਦੇ ਵੀਰੇ। ਲੋ ਜੀ ਬਾਈ ਕਰੋ ਚੈੱਕ, ਮੁਰਲੇ ਸਪੈਂਡਲ ਦੇਖੋ। ਮੈਨੂੰ ਲੱਗਦਾ ਮੇਰੇ ਹਿਸਾਬ ਨਾਲ ਸਟੀਅਰਿੰਗ ਸਿੰਪਲ ਹੈ, ਆਹ ਸਟੀਅਰਿੰਗ ਲਾਇਆ ਹੋਇਆ ਇਹਦਾ।
ਮੈਂ ਵੀ ਪੂਰਾ ਨਹੀਂ ਆਉਂਦਾ ਹੈਗਾ ਬਾਈ, ਦੇਖ ਲੈ ਲੈ, ਮੈਂ ਵੀ ਪੂਰਾ ਨਹੀਂ ਆਉਂਦਾ।
ਹਾਂ ਸਹੀ ਗੱਲ ਆ ਬਾਈ,
ਉੱਪਰ ਨੂੰ ਕਿੰਨੀ ਹਾਈਟ ਹੈ,
ਪੁਰਾਣੀਆਂ ਚੀਜ਼ਾਂ ਬਾਈ। ਟਰੈਕਟਰ ਪੇਂਟ ਹੋਇਆ ਵਾ ਤਿਆਰ।
ਪਿੱਛੇ ਤੇ ਵੀ ਭਾਰੀ ਇੰਨੀ ਹੈ।
ਪਿੱਛੇ ਦੇ ਕਰੋ ਚੈੱਕ, ਟੈਂਕੀ ਪਿੱਛੇ ਡੀਜ਼ਲ ਵਾਲੀ ਹੈ ਨਾ, ਟੈਂਕੀ ਲੋਹੇ ਦੀ ਬਾਈ, ਬਹੁਤ ਭਾਰਾ ਟਰੈਕਟਰ ਹੈ ਪਿੱਛੇ ਤੇ।
ਹਾਂ, ਡੀਜ਼ਲ ਦੀ ਟੈਂਕੀ ਆਹ ਲਿਖਿਆ ਹੋਇਆ ਸਭ ਕੁਝ, ਡਿਟੇਲ ਦਿੱਤੀ ਹੋਈ ਟਰੈਕਟਰ ਵਾਲੇ।
ਆਹ ਦੇਖੋ ਜਗਾੜ
ਪੀ ਐਨ ਵੀ
ਆਹ ਬਾਈ, ਪਤਾ ਨਹੀਂ ਕਿਆ ਜਿਹੜਾ ਮੈਨੂੰ ਤਾਂ ਕੋਈ ਲਿਫਟ ਵਾਲੀ ਜਗਾੜ ਲਾਇਆ ਹੋਇਆ ਇਹਨੂੰ, ਹਨਾ ਰਮੀ?
ਲਿਫਟ ਵਾਲਾ ਹੀ ਹੈ।
ਲਿਫਟ ਵਾਲੀ ਜਗਾੜ ਲੱਗਿਆ ਵਾ ਕੋਈ। ਬੈਟਰੀ ਬਾਕਸ ਆ ਦਿੱਤਾ ਹੋਇਆ ਬਾਈ। ਤੇ ਪੰਪ ਦੇਖੋ ਕਿਵੇਂ ਦਾ ਟਰੈਕਟਰ ਦਾ। ਇਹ ਦੇਖਿਆ ਸੀਗਾ ਟਰੈਕਟਰ ਬਾਈ ਪਹਿਲਾਂ ਵੀ ਆਏ ਸੀ ਪਿਛਲੀ ਵਾਰ, ਪਰ ਉਹ ਟਰੈਕਟਰ ਤਾਂ ਇਦਾਂ ਹੀ ਸੀਗਾ, ਇਹ ਥੋੜਾ ਜਿਹਾ ਵਧੀਆ ਉਹਦੇ ਨਾਲੋਂ ਟਰੈਕਟਰ ਤਿਆਰ ਹੋਇਆ ਵਾ।
ਸੀਟ ਦੇਖੋ, ਥੋੜੇ ਦਿਨਾਂ ਦੀ ਗੱਲਾਂ, ਸੀਟ ਦੇਖ ਲਓ ਟਰੈਕਟਰ ਦੀ।
ਹਰੇਕ ਚੀਜ਼ ਸਪੈਸ਼ਲ ਆ ਬਾਈ। ਯਾਰ ਬੈਟਰੀਆਂ ਦੋ ਨੇ ਵੀਰੇ ਇਹਨੂੰ ਬਾਈ ਜੀ, ਡਬਲ ਬੈਟਰੀ ਹੈ ਇਹਨੂੰ।
ਪੱਦ ਤਾਂ ਪੂਰੀ ਆ।
ਇਹਦਾ ਹੁਣ ਕਾਰਨ ਨਹੀਂ ਪਤਾ ਕਿਆ ਏ। ਇੰਜਣ ਵੀ ਵੀਰੇ ਬੜਾ ਹੈ, ਇੰਜਣ ਬੜਾ ਹੈ, ਪਿਸਟਨ ਬੜੇ ਨੇ ਟਰੈਕਟਰ ਦੀ। ਠੀਕ ਹੈ ਜੀ, ਬਾਕੀ ਤੁਸੀਂ ਦੱਸੋ ਵੀ ਕਿਹੜਾ ਮਾਡਲ ਹੈ ਇਹ।
ਪੀ ਐਨ ਬੀ ਤੇਈ ਛਿਆਲੀ ਪੰਜਾਬ ਨੰਬਰ ਆ ਟਰੈਕਟਰ। ਯਾਰ ਇਹ ਟਰੈਕਟਰ ਕਿਵੇਂ ਖੇਤੀ ਕਰਦੇ ਹੋਵੋਗੇ ਇਹਦੇ ਨਾਲ, ਕਿਵੇਂ ਮੁੜਦਾ ਉਹ ਟਰੈਕਟਰ ਇਹ ਹੈ ਰਮੀ?
ਜਿੱਕਣਾ ਟਰੈਕਟਰ ਮੁੜਦਾ ਆਪਣੇ ਨਾਲ ਮੁੜਨਾ ਪੈਂਦਾ ਤਾਂ ਮੁੜਦਾ ਇਹ।
ਸਹੀ ਗੱਲ ਹੈ, ਪੂਰੀ ਤਸੱਲੀ ਕਰਾਉਂਦਾ ਹੋਣਾ ਮੁੜਨ ਲੱਗਿਆ ਨਾ ਇਹ।
ਐਨ ਪੂਰੀ।
ਬਾਕੀ ਬਾਈ ਇੱਧਰ ਵੀ ਮਾਰਕੀਟ ਆ ਟਰੈਕਟਰਾਂ ਦੀ, ਫਾਰਮ ਟਰੈਕ ਦੀ ਏਜੰਸੀ ਆ। ਤੇ ਕੁਆੜੇ ਕੁਆੜਾ ਬਾਈ, ਉਰੇ ਤਾਂ ਕਿਲੋ ਦੋ ਕਿਲੋਮੀਟਰ ਦੇ ਵਿੱਚ ਹੋਰ ਕੁਝ ਨਹੀਂ ਲੱਭਦਾ ਹੈਗਾ। ਚੱਲੀਏ ਰਮੀ ਵੀਰੇ?
ਚੱਲੀਏ ਫਿਰ, ਚੱਲ। ਗਰਮੀ ਵੀ ਬਹੁਤ ਅੱਜ ਤਾਂ ਇੱਕ।
ਆਹ ਦੇਖੋ ਬਾਈ ਐਕਸਲ ਅੰਦਰੋਂ ਵੀ ਇਹਦੇ ਵਿੱਚੋਂ ਪਾਏ ਹੋਏ ਆ, ਦੇਖੋ ਤੁਹਾਨੂੰ ਦਿਖਾਈਏ, ਅਲੱਗ ਜਿਹੇ ਹਿਸਾਬ ਦੇ ਐਕਸਲ ਉਹ ਦੇਖੋ। ਬਾਕੀ ਬਾਈ ਚੱਲੀਏ ਫਿਰ ਆਪਾਂ ਤੁਹਾਨੂੰ ਹੋਰ ਦਿਖਾਉਨੇ ਆ ਅੱਗੇ ਜਾ ਕੇ ਕਿੱਥੇ ਜਾਂਦੇ ਆ। ਆ ਨਾਲ ਇੱਧਰ ਨਾਲਾ ਜਾਂਦਾ ਬਾਈ, ਨਹਿਰ ਜੀ। ਗੰਦਾ ਪਾਣੀ ਆ ਬਾਈ ਇਹ ਫੈਕਟਰੀਆਂ ਫੂਕਟਰੀਆਂ ਦਾ, ਸਾਫ਼ ਨਹੀਂ ਹੈਗਾ ਪਾਣੀ। ਬਾਕੀ ਉਹ ਉੱਧਰ ਮੋਡੀਫਿਕੇਸ਼ਨ ਦਾ ਗੱਡੀਆਂ ਕਾਰਾਂ ਦਾ ਤਿਆਰ ਤੂਰ ਕਰਦੇ ਆ। ਤੇ ਲੋ ਜੀ ਮਿੱਤਰੋ, ਜਿਹੜਾ ਆਪਾਂ ਨੇ ਸੋਨਾਲੀਕਾ ਟਰੈਕਟਰ ਪਾਏ ਸੀ, ਜਿਹੜਾ ਸੋਨਾਲੀਕਾ ਵਾਲੇ ਵੀਰਾਂ ਕੋਲ ਖੜਾ ਸੀਗਾ, ਉਹ ਟਰੈਕਟਰ ਬਾਈ ਅੱਜ ਚੱਲਿਆ। ਇਹਦੇ ਮੈਨੂੰ ਬਹੁਤ ਸਾਰੇ ਵੀਰਾਂ ਦੇ ਫੋਨ ਆਏ ਸੀ ਟਰੈਕਟਰ ਵਾਸਤੇ, ਕਿਉਂਕਿ ਟਰੈਕਟਰ ਦਾ ਰੇਟ ਜਾਇਜ਼ ਸੀ ਬਾਈ ਇਹਦਾ, ਠੀਕ ਨਹੀਂ ਜੀ। ਟਰੈਕਟਰ ਇਹ ਆਪਣੇ ਫਿਰੋਜ਼ਪੁਰ ਤੋਂ ਵੀਰ ਨੇ ਆਪਣੇ ਨਾਲ YouTube ਤੇ ਜੁੜੇ ਹੋਏ, ਉਹਨਾਂ ਨੇ ਲਿਆ ਟਰੈਕਟਰ ਇਹ। ਟਰੈਕਟਰ ਉਹਨਾਂ ਨੂੰ ਸੌਦਾ ਹੋਏ ਨੂੰ ਕਈ ਦਿਨ ਹੋ ਗਏ ਟਰੈਕਟਰ ਦਾ, ਅੱਜ ਉਹਨਾਂ ਨੂੰ ਲੁਧਿਆਣੇ ਤੱਕ ਦੇ ਕੇ ਆਉਣਾ ਟਰੈਕਟਰ। ਬਾਈ ਕਹਿੰਦਾ ਅੱਧ ਤੱਕ ਤੁਸੀਂ ਆ ਜਾਓ ਵੀ, ਅੱਧ ਤੱਕ ਮੈਂ ਆ ਕੇ ਲੈ ਜਾਂਦਾ। ਲਓ ਜੀ, ਬਾਪੂ ਕਹਿੰਦਾ ਮੈਂ ਛੱਡਿਆ ਆਉਣਾ ਵੀ ਮੈਂ ਘਰੇ ਆ, ਕੋਈ ਗੱਲ ਨਹੀਂ। ਤੇ ਬਾਕੀ ਬਾਈ ਟਰੈਕਟਰ ਦੇ ਹੀ ਟਾਇਰਾਂ ਪਿੱਛੋਂ ਬੇਸ਼ੱਕ ਥੋੜੀ ਮਾਰ ਖਾਂਦਾ, ਪਰ ਇੰਜਣ ਉਂਜਣ ਦਾ ਟਰੈਕਟਰ ਵਧੀਆ ਕਾਇਮ ਹੈ ਪੂਰਾ ਐਨ। ਬਾਕੀ ਹੁਣ ਬਾਈ ਦੱਸੂਗਾ ਜਾ ਕੇ ਵੀ ਕਿਵੇਂ ਆ। ਤੇ ਟਾਇਰ ਤਾਂ ਸਮਝ ਲਓ ਟਰੈਕਟਰ ਦੇ ਚਾਰੇ ਪੈਣੇ ਵਾਲੇ ਹੀ ਆ। ਬਾਕੀ ਉੱਦਾਂ ਲਿਫਟ ਲੋਡ ਦਾ ਇੰਜਣ ਦਾ ਟਰੈਕਟਰ ਠੀਕ ਆ। ਤੇ ਸਭ ਤੋਂ ਬੜੀ ਗੱਲ ਸਾਡੇ ਰੋਪੜ ਦਾ ਨੰਬਰ ਹੈ, ਪਹਿਲਾਂ ਆਪਣਾ ਬਿੰਦਰਖ ਪਿੰਡ ਆ, ਉੱਥੇ ਦਾ ਟਰੈਕਟਰ ਨਵਾਂ ਨਿਕਲਿਆ ਹੋਇਆ ਬਿੰਦਰਖੀਏ ਦੇ ਪਿੰਡ ਦਾ, ਠੀਕ ਹੈ ਜੀ। ਮਰਾੜ ਮਰੂੜ ਐਨ ਵਧੀਆ ਪਏ ਆ ਟਰੈਕਟਰ ਦੇ, ਕਿਸੇ ਪਾਸੇ ਦੇ ਖਰਾਬ ਨਹੀਂ ਹੈਗੇ ਬਾਈ। ਰਿਮ ਰੁਮ ਵੀ ਵਧੀਆ ਨੇ ਐਨ। ਬਾਕੀ ਚਲੋ ਵਾਧਾ ਕਰੇ ਬਾਈ ਨੂੰ ਟਰੈਕਟਰ ਜਿਹਨੇ ਲਿਆ, ਬਾਈ ਨੂੰ ਮੁਬਾਰਕਾਂ ਟਰੈਕਟਰ ਦੀਆਂ। ਤੇ ਲੋ ਜੀ ਬਾਈ, ਤੁਹਾਨੂੰ ਆਪਾਂ ਝੋਨਾ ਦਿਖਾ ਦਈਏ ਅੱਜ ਆਪਣਾ। ਤੇ ਝੋਨਾ ਮਾਂ ਦੀ ਕਿਰਪਾ ਨਾਲ ਵਧੀਆ ਖੜਾ ਹੈ। ਛੱਬੀ ਆ ਬਾਈ ਸਾਰੀ ਇਹ ਛੱਬੀ ਵੈਰਾਈਟੀ। ਇਸ ਵਾਰ ਬੂਝਾ ਬਹੁਤ ਸੋਹਣਾ ਮਾਰਿਆ ਝੋਨੇ ਨੇ। ਆਹ ਸਾਡਾ ਬਾਈ ਨੀਵਾਂ ਖੇਤ ਚ ਪਾਣੀ ਖੜਦਾ ਹੈ, ਠੀਕ ਆ। ਤੇ ਬੂਝਾ ਬਾਝਾ ਵਧੀਆ ਮਾਰਿਆ, ਬਾਕੀ ਹੁਣ ਨਿਕਲਦੇ ਪਤਾ ਲੱਗੂਗਾ। ਇਸ ਵਾਰ ਵੈਸੇ ਠੀਕ ਹੈ, ਕੋਈ ਬਿਮਾਰੀ ਬਮੂਰੀ ਫਿਲਹਾਲ ਦੀ ਘੜੀ ਤਾਂ ਹੈ ਨਹੀਂ। ਅੱਗੇ ਆਉਣ ਵਾਲੇ ਟਾਈਮ ਬਾਰੇ ਅੱਗੇ ਰੱਬ ਸਾਥ ਦੇ ਦੇਵੇ ਤਾਂ ਵਧੀਆ ਗੱਲ ਹੋਊਗੀ, ਠੀਕ ਨਹੀਂ ਜੀ। ਬਾਕੀ ਇਸ ਵਾਰ ਤਕਰੀਬਨ ਅਸੀਂ ਹੋਰ ਏਰੀਏ 'ਚ ਗਏ ਆ, ਝੋਨਾ ਸਾਰੇ ਪਾਸੇ ਠੀਕ ਹੈ।
ਤੇ ਛੱਬੀਆਂ ਤਾਂ ਲਗਭਗ ਮੇਰੇ ਹਿਸਾਬ ਨਾਲ ਥੋੜੇ ਦਿਨ ਤੱਕ ਬਾਈ ਐਨ ਪੱਕਣ ਲੱਗ ਜਾਣੇ ਆ। ਦੇਖ ਲਓ ਦਾਣੇ ਲੱਗ ਗਏ ਉਹ ਕਰਨ, ਆ ਦੇਖੋ ਰੰਗ ਜਿਹਾ ਲੱਗ ਗਿਆ ਇਹਨਾਂ ਦਾ ਬਦਲਣ। ਤੇ ਬਾਕੀ ਬਾਈ ਬਲੌਗ ਦੇ ਵਿੱਚ ਇੰਨਾ ਹੀ ਜੀ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਤੇ ਆਪਣੇ YouTube channel ਨੂੰ ਵੀ ਕਰਿਆ ਕਰੋ ਸਬਸਕ੍ਰਾਈਬ। ਬਾਕੀ ਕਿਸੇ ਮੇਰੇ ਵੀਰ ਨੇ ਕੋਈ ਵੀ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਜੀ। ਨੰਬਰ ਆਪਣਾ ਥੱਲੇ ਮੈਂਸ਼ਨ ਹੁੰਦਾ ਏ ਹਰੇਕ ਵੀਡੀਓ ਦੇ ਜੀ, ਉਹਦੇ ਜਾ ਕੇ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ, ਠੀਕ ਆ। ਤੇ ਜਿਹਨੇ ਵੀ ਟਰੈਕਟਰ ਕੋਈ ਵੀਰ ਫੋਟੋਆਂ ਵੀਡੀਓ ਪਾਉਂਦੇ ਤਾਂ ਮੇਰਾ ਵੀ ਰੇਟ ਨਾਲ ਜ਼ਰੂਰ ਮੈਂਸ਼ਨ ਕਰਿਆ ਕਰੋ ਵੀ ਇੰਨੇ ਦਾ ਦੇਣਾ, ਆਹ ਰੇਟ ਆ। ਬਾਕੀ ਤਾਂ ਚਲੋ ਰੇਟ ਮੌਕੇ ਤੇ ਵੱਧ ਘੱਟ ਹੋ ਜਾਂਦਾ, ਠੀਕ ਨਹੀਂ ਜੀ। ਤੇ ਠੀਕ ਹੈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ ਜੀ। ਮਿਲਦੇ ਹਾਂ ਕਿਸੇ ਹੋਰ ਨਵੇਂ ਵੀਡੀਓ ਦੇ ਵਿੱਚ, ਜਦ ਤੱਕ ਸਾਰਿਆਂ ਨੂੰ ਧੰਨਵਾਦ।